ਤੂੰ ਭਰਾਵਾਂ ਵਾਲੀ ਨਹੀਂ ਕੀਤੀ ਮੇਰੇ ਨਾਲ।
ਚੱਲੀਏ।
ਯਾਰ ਮੈਂ ਹਟਾਉਣ ਤੇ ਡਿਆ ਤੇਰੇ ਸਾਹਮਣੇ ਯਾਰ, ਉਹ ਕਿਹੜਾ ਮੰਨਦਾ ਵਾ ਕਿਸੇ ਨੂੰ।
ਉਹ ਤੂੰ ਤਾਂ ਗਾਮਾ ਓਏ, ਉਹ ਤੈਨੂੰ ਤਾਂ ਸ਼ਿੰਦੇ ਬਾਰੇ ਪੁੱਛਿਆ ਸੀ, ਤੂੰ ਕਹਿੰਦਾ ਮੈਂ ਜਾਣਦਾ ਨਹੀਂ।
ਮਾਣੇ ਮਾਣੇ ਛੱਡ ਕੰਮ ਇਹਨੂੰ।
ਹੁਣ ਤੂੰ ਸ਼ਿੰਦੇ ਦੀਆਂ ਸਿਫਾਰਸ਼ਾਂ ਪਾਉਂਦਾ ਫਿਰਦਾ, ਤੂੰ ਤਾਂ ਸ਼ਿੰਦੇ ਦਾ ਭਰਾ ਵਾਂ।
ਉੱਠ ਕਰਨ ਕੀ ਡਿਆ ਮਾਣਿਆ?
ਉਹ ਮਾਣੇ।
ਉਸਤਾਦ ਵੇਖਣ ਕੀ ਡਿਆ, ਕਰ ਘੁੱਗਾ ਚੇਤੇ ਦਾ।
ਵੀਰ ਮੈਂ ਤੁਹਾਡਾ ਕੀ ਵਿਗਾੜਿਆ ਵਾ ਯਾਰ, ਤੁਸੀਂ ਮੈਨੂੰ ਕਿਉਂ ਕੁੱਟੀ ਜਾਣ ਡੇ ਜੇ ਯਾਰ?
ਤੈਨੂੰ ਮੈਂ ਪੁੱਛਿਆ ਸੀ ਨਾ ਤੂੰ ਮੈਨੂੰ ਸ਼ਿੰਦੇ ਬਾਰੇ ਦੱਸ ਦੇ, ਤੂੰ ਕਹਿੰਦਾ ਸੀ ਮੈਂ ਜਾਣਦਾ ਨਹੀਂ। ਹੁਣ ਤੈਨੂੰ ਕੀ ਛੱਡੀਏ?
ਉਸਤਾਦ ਵੇਖਣ ਕੀ ਡਿਆ ਵਾ, ਮਾਰ ਕੇ ਕਰ ਪਰੇ। ਉਸਤਾਦ ਭੱਜ ਚੱਲਿਆ ਈ ਓ।
ਉਹ ਮਾਣੇ ਨਹੀਂ।
ਉਸਤਾਦ ਵੇਖਣ ਕੀ ਡਿਆ ਹੁਣ, ਕਰ ਘੁੱਗਾ ਚੇਤੇ ਦਾ।
ਉਹ ਬਹੁਤ ਸ਼ੌਂਕ ਆ ਨਾ ਤੁਹਾਨੂੰ ਦੋਵਾਂ ਭਰਾਵਾਂ ਨੂੰ ਭੱਜਣ ਦਾ, ਹੁਣ ਭੱਜ ਕੇ ਵਿਖਾ।
ਵੀਰ ਮੈਂ ਤੁਹਾਡਾ ਕੀ ਵਿਗਾੜਿਆ ਵਾ ਯਾਰ, ਤੁਸੀਂ ਮੇਰੇ ਨਾਲ ਇਦਾਂ ਕਿਉਂ ਡੇ ਜੇ ਕਰਨ? ਵੀਰ ਨਾ ਤਾਂ ਮੈਂ ਕੈਦੋ ਦਾ ਕੁਝ ਵਿਗਾੜਿਆ ਵਾ ਯਾਰ, ਤੇ ਨਾ ਹੀ ਮੈਂ ਤੁਹਾਡਾ ਕੁਝ ਵਿਗਾੜਿਆ ਵਾ। ਤੁਸੀਂ ਮੇਰੇ ਨਾਲ ਇਦਾਂ ਕਿਉਂ ਡੇ ਜੇ ਕਰਨ? ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਆ ਤਾਂ ਮੈਨੂੰ ਦੱਸ ਦਿਓ ਯਾਰ, ਮੈਂ ਤੁਹਾਡੇ ਪੈਰ ਫੜ ਕੇ ਤੁਹਾਡੇ ਕੋਲ ਮਾਫੀ ਮੰਗ ਲਊਂਗਾ। ਯਾਰ ਮੇਰੇ ਤੋਂ ਹੋਇਆ ਕੀ ਆ, ਮੈਨੂੰ ਇਹ ਤਾਂ ਦੱਸੋ ਤੁਸੀਂ, ਕਿਹੜੀ ਗਲਤੀ ਦੀ ਮੈਨੂੰ ਸਜ਼ਾ ਦੇਣ ਡੇ ਜੇ ਯਾਰ?
ਉਸਤਾਦ ਇਹਦੀਆਂ ਗੱਲਾਂ ਵਿੱਚ ਨਾ ਆ, ਇਹ ਤਮਾਸ਼ੀ ਹੱਥੀ ਦਾ ਕੰਮ ਨਿਬੇੜ।
ਮਾਣੇ ਨਹੀਂ ਓਏ। ਛੱਡੋ ਇਹਨੂੰ, ਚਲੋ ਅੰਦਰ। ਉੱਠ ਗਾਮੇ, ਗਾਮੇ ਉੱਠ ਓਏ। ਚਲਾਇਆ ਉਧਰ ਆ, ਬਹਿ ਇੱਥੇ ਮੰਜੀ ਤੇ।
ਆਹ ਗਾਮੇ, ਠੀਕ ਆ?
ਹੂੰ। ਹੂੰ।
ਮੈਂ ਮਾਫੀ ਮੰਗਦਾ ਇਹਨਾਂ ਦੋਵਾਂ ਵੱਲੋਂ, ਠੀਕ ਆ? ਤੂੰ ਟੈਨਸ਼ਨ ਨਾ ਲੈ, ਮੈਂ ਸਮਝਾਊ ਇਹਨਾਂ ਨੂੰ। ਇਹਨਾਂ ਨੂੰ ਨਹੀਂ ਪਤਾ ਤੂੰ ਮੇਰਾ ਯਾਰ ਆ। ਤੂੰ ਘਰ ਜਾ, ਆਰਾਮ ਕਰ। ਬਾਕੀ ਜਦੋਂ ਮੈਂ ਤੈਨੂੰ ਫੋਨ ਕਰੂੰਗਾ, ਸ਼ਿੰਦੇ ਨੂੰ ਲੈ ਕੇ ਆ ਜੀ। ਬਾਕੀ ਇਹਨਾਂ ਦੋਵਾਂ ਦੀ ਟੈਨਸ਼ਨ ਛੱਡ ਦੇ, ਇਹਨਾਂ ਨੂੰ ਮੈਂ ਸਮਝਾ ਦੂੰਗਾ, ਇਹ ਤੈਨੂੰ ਕੁਝ ਨਹੀਂ ਕਹਿਣਗੇ।
ਕੈਦੋਂ ਯਾਰ, ਇਹਨਾਂ ਦਾ ਗੁੱਸਾ ਵੀ ਯਾਰ ਦੋਨਾਂ ਦਾ ਜਾਇਜ਼ ਆ, ਕਿਉਂਕਿ ਸ਼ਿੰਦੇ ਨੇ ਹੁਣ ਕਰਤੂਤ ਹੀ ਇਦਾਂ ਦੀ ਕਰਤੀ।
ਉਹ ਚੱਲ ਕੋਈ ਨਾ, ਤੂੰ ਭਰਾ ਵਾ ਆਪਣਾ, ਤੈਨੂੰ ਮਾਫ ਕਰਤਾ ਵਾ। ਤੇ ਤੇਰੀ ਥਾਂ ਕੋਈ ਹੋਰ ਹੁੰਦਾ ਨਾ, ਉਹਨੇ ਆਪਣੇ ਪੈਰਾਂ ਤੇ ਨਹੀਂ, ਚੌਵਾਂ ਮੋਢਿਆਂ ਤੇ ਜਾਣਾ ਸੀ।
ਯਾਰ ਕੈਦੋ ਵੀਰ, ਇਹੋ ਬਹੁਤ ਅਹਿਸਾਨ ਆ ਤੇਰਾ ਯਾਰ, ਤੂੰ ਸ਼ਿੰਦੇ ਨੂੰ ਮਾਫ ਕਰਤਾ ਜਿਹੜਾ, ਇਹੋ ਬਹੁਤ ਖੁਸ਼ੀ ਵਾਲੀ ਗੱਲ ਆ ਮੇਰੇ ਲਈ।
ਉਹ ਕੋਈ ਨਾ ਕੋਈ ਨਾ, ਤੂੰ ਘਰ ਜਾ।
ਚੰਗਾ ਫਿਰ ਕੈਦੋਂ।
ਆ ਠਾਲ ਦੀ ਮੜਾ
ਕੈਦੋਂ ਯਾਰ, ਤੂੰ ਆਪਣੀ ਯਾਰੀ ਦਾ ਮਾਣ ਰੱਖ ਲਿਆ ਯਾਰ, ਮੈਂ ਇਹ ਗੱਲ ਹੁਣ ਸਾਰੀ ਉਮਰ ਯਾਦ ਰੱਖੂੰਗਾ।
ਉਹ ਚੱਲ ਕੋਈ ਨਾ,
ਤੇਰਾ ਅਹਿਸਾਨ ਮੈਂ ਸਾਰੀ ਉਮਰ 'ਚ ਯਾਦ ਰੱਖੂੰਗਾ।
ਕੋਈ ਨਾ ਕੋਈ।
ਚੰਗਾ ਕੈਦੋਂ ਹੈ, ਧਿਆਨ ਰੱਖੀ ਆਪਣਾ।
ਠੀਕ ਆ, ਠੀਕ ਆ, ਠੀਕ ਆਹ ਆਹ ਇਹ ਕਿੱਥੇ ਚਲ ਗਏ ਮਾਣਾ ਤੇ ਪਿੰਦਾ? ਇਹਨਾਂ ਨਾਲ ਕਰਦਾ ਪਹਿਲੇ ਮੈਂ ਗੱਲ। ਇਹ ਮੰਨਦੇ ਨਹੀਂ ਕਿਸੇ ਦੀ, ਉਹ ਤੇ ਬਦਮਾਸ਼ ਬਣ ਗਏ, ਇਹਨਾਂ ਨੂੰ ਸਿੱਧਾ ਕਰਨਾ ਪੈਣਾ। ਉਹ ਮਾਣੇ ਕਿੱਥੇ ਓਏ? ਉਹ ਤੁਹਾਡਾ ਦਿਮਾਗ ਖਰਾਬ ਆ, ਤੁਸੀਂ ਗੱਲ ਨਹੀਂ ਮੰਨਦੇ ਕਿਸੇ ਦੀ।
ਕੀ ਆ ਵਾ? ਆ ਤੇਰੇ ਕਰਕੇ ਨਹੀਂ
ਗਾਮੇ ਦਾ ਕੀ ਕਸੂਰ ਆ? ਕੰਡਾ ਦੇ ਸਿੰਦੇ ਦਾ ਕੱਢਣਾ ਆਪਾਂ।
ਯਾਰ, ਅਸੀਂ ਉਹਨੂੰ ਰਾਹ ਪੁੱਛਿਆ ਸੀ ਰਾਜ ਵੀ ਉਹ ਸ਼ਿੰਦਾ ਕਿੱਥੇ ਹੈ? ਉਹ ਕਹਿੰਦਾ ਮੈਂ ਜਾਣਦਾ ਹੀ ਨਹੀਂ। ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਉਹ ਸ਼ਿੰਦੇ ਦਾ ਭਰਾ ਵਾ, ਅਸੀਂ ਤਾਂ ਕਰਕੇ ਫੜਿਆ ਸੀ ਉਹਨੂੰ।
ਝੂਠ ਬੋਲਦਾ ਉਹ ਝੂਠ ਬੋਲਦਾ ਨਾਲੇ।
ਉਹ ਸ਼ਦਾਈਆ, ਇਹੋ ਜਿਹੇ ਕੰਮ ਠੰਡੇ ਦਿਮਾਗ ਨਾਲ ਕਰੀਦੇ ਆ। ਤੇ ਹੁਣੇ ਨਵਾਂ ਸਿਆਪਾ ਖੜਾ ਕਰ ਦੇਣਾ ਏ ਕੋਈ।
ਉਸਤਾਦ, ਤੈਨੂੰ ਸੋਚ ਕੇ ਮਾਰਿਆ ਉਹਨੇ।
ਪਿੰਦੇ, ਹੌਸਲਾ ਰੱਖ, ਤੇਰਾ ਜੇ ਗਰਮ ਖੂਨ ਆ, ਸਾਰਾ ਕੁਝ ਕਰਾਂਗੇ, ਬਦਲਾ ਵੀ ਲਵਾਂਗੇ ਇਹਦੇ ਕੋਲ, ਪਰ ਲਵਾਂਗੇ ਕਿਸੇ ਤਰੀਕੇ ਨਾਲ। ਤੈਨੂੰ ਦੱਸੂ ਮੈਂ ਕਿਦਾਂ।
ਹੁਣ ਤੇ ਉਸਤਾਦ ਆਪਣੇ ਕੋਲ ਮੌਕਾ ਹੈ, ਫੇਰ ਪਤਾ ਨਹੀਂ ਮੌਕਾ ਆਉਣਾ ਕਿ ਨਹੀਂ ਆਉਣਾ। ਇੱਕ ਬੰਦਾ ਆਪਣੇ ਹੱਥ ਹੈ, ਉਹਦਾ ਤੇ ਕੰਮ ਨਿਬੇੜਦੇ, ਦੂਜੇ ਦਾ ਬਾਅਦ ਵੇਖ ਲੈਂਦੇ।
ਉਹ ਨਹੀਂ ਨਹੀਂ, ਏਦਾਂ ਨਹੀਂ ਕਰਨਾ। ਤੈਨੂੰ ਦੱਸੂਗਾ ਮੈਂ ਇਹਦੇ ਲਈ ਤਰੀਕਾ ਸੋਚਿਆ ਵਾ। ਤੈਨੂੰ ਮੈਂ ਇਹੋ ਜਿਹੀ ਥਾਂ ਤੇ ਡੋਬ ਕੇ ਮਾਰੂੰਗਾ ਤੇ ਯਾਦ ਰੱਖੂਗਾ ਵੀ ਪੰਗਾ ਕੈਦੋਂ ਨਾਲ ਲਿਆ ਵਾ। ਮਾਣੇ, ਤੈਨੂੰ ਨਹੀਂ ਪਤਾ, ਸ਼ਿੰਦੇ ਨੇ ਜਿਹੜਾ ਮੇਰੇ ਨਾਲ ਪੰਗਾ ਲਿਆ ਨਾ, ਇਹਨੂੰ ਬਹੁਤ ਮਹਿੰਗਾ ਪੈਣਾ ਵਾ।
ਠੀਕ ਆ ਉਸਤਾਦ।
ਕੋਈ ਨਹੀਂ, ਜਿੱਦਾਂ ਤੂੰ ਕਵੇਂ ਉਦਾਂ ਕਰ ਲਾਂਗੇ।
ਕੋਈ ਕੋਈ ਨਾ, ਕੱਢਾਂਗੇ ਕੰਡਾ ਇਹਨਾਂ ਦਾ ਵੀ, ਟੈਨਸ਼ਨ ਨਾ ਲਓ। ਮੈਨੂੰ ਕੈਦੋ ਐਵੇਂ ਨਹੀਂ ਕਹਿੰਦੇ, ਮੇਰੇ ਚੱਟੇ ਤਾਂ ਰੁੱਖ ਨਹੀਂ ਹਰੇ ਹੋਏ, ਇਹ ਕਿਹੜੇ ਖੇਤ ਦੀ ਮੂਲੀ ਆ।
ਯਾਰ ਇੱਥੇ ਤੇ ਤਾਲਾ ਲੱਗਾ, ਸ਼ਿੰਦੇ ਨੂੰ ਤਾਂ ਗਿਆ ਸੀ ਘਰੇ ਨਹੀਂ, ਇਹ ਕਿੱਥੇ ਚਲ ਗਿਆ? ਵੇਖਦਾ ਸ਼ਾਇਦ ਮੋਟਰ ਤੇ ਗਿਆ ਹੋਏ, ਇੱਕ ਵਾਰੀ ਮੋਟਰ ਤੇ ਜਾ ਕੇ ਵੇਖਦਾ।
ਭੋਲੇ ਓਏ,
ਆਹ ਕੀ ਗੱਲ ਆ?
ਕਿੱਥੇ ਆ
ਆਵੇ ਅੰਦਰ ਹੀ
ਭੋਲੇ? ਉਸਤਾਦ ਕਿੱਥੇ ਆ?
ਆ ਹੀ ਅੰਦਰ ਬੈਠਾ, ਇਹਦੇ ਬਿਨਾ ਉਧਰੇ ਫਿਰਦੇ ਜਿਹੜੇ ਤੁਸੀਂ।
ਪਤਾ ਅੱਜ ਭੋਲਾ ਬੜਾ ਗਰਮ ਆ।
ਚੱਲ ਛੱਡ ਯਾਰ, ਕੋਈ ਨਹੀਂ ਹੁੰਦਾ। ਹੋਰ ਉਸਤਾਦ ਕੀ ਹਾਲ ਆ?
ਹਾਂ ਠੀਕ ਆ, ਆ ਬੈ।
ਠੀਕ। ਹੋਰ ਉਸਤਾਦ ਠੀਕ ਠਾਕ ਆ? ਸਿਹਤਾਂ ਕਾਇਮ ਆ?
ਹਾਂ ਹਾਂ ਠੀਕ ਆ, ਤੂੰ ਸੁਣਾ।
ਵਧੀਆ ਵਧੀਆ ਉਸਤਾਦ।
ਹੋਰ ਕੰਮ ਕਾਰ ਕਿੱਦਾਂ ਚੱਲਦਾ ਆਪਣਾ?
ਕੰਮ ਕਾਰ ਤੇ ਉਸਤਾਦ ਭਿੰਦੇ ਨੂੰ ਪਤਾ ਹੀ, ਉਹ ਤੈਨੂੰ ਪਤਾ ਮੈਂ ਇਹੋ ਜਿਹੇ ਕੰਮਾਂ 'ਚ ਪੈਂਦਾ ਨਹੀਂ ਆ, ਤੇ ਭਿੰਦੇ ਨੂੰ ਜਾਣਕਾਰੀ ਆ ਸਾਰੀ ਇਹਦੇ ਬਾਰੇ।
ਹਾਂ ਪਿੰਦਿਆ, ਹਾਂ ਪਿੰਦੇ, ਕੀ ਸਮਾਚਾਰ ਆ?
ਉਸਤਾਦ, ਜਿਹੜਾ ਸ਼ਹਿਰ ਵਾਲਾ ਮਾਲ ਉਹ ਤੇ ਪਹੁੰਚਾਤਾ ਤੇ ਭੱਠੇ ਵਾਲਾ ਵੀ ਦੇਤਾ, ਤੇ ਇੱਕ ਦੇਣ ਵਾਲਾ ਸਮਾਨ ਤੁਹਾਡੇ ਪਿੰਡ ਲਾਗੇ।
ਆਹੋ ਠੀਕ ਆ, ਚੱਲ ਕੋਈ ਨਾ, ਧਿਆਨ ਨਾਲ।
ਤੇ ਮਾਣਾ ਕਹਿੰਦਾ ਸੀ ਉਸਤਾਦ ਹਾਲ ਚਾਲ ਪੁੱਛਦੇ ਜਾਂਦੇ ਰਾਹ 'ਚ, ਤੇ ਅਸੀਂ ਤੇਰੇ ਵਾਲ ਆ ਗਏ ਫਿਰ।
ਚੱਲ ਵਧੀਆ ਵਧੀਆ ਕੀਤਾ, ਵਧੀਆ ਕੀਤਾ। ਤੇ ਆਪਣੇ ਧਿਆਨ ਨਾਲ, ਪੁਲਿਸ ਬਹੁਤ ਘੁੰਮਦੀ ਆ, ਥਾਂ ਥਾਂ ਦੇ ਨਾਕੇ ਆ।
ਕੋਈ ਨੀ, ਕੋਈ ਨੀ, ਪੁਲਿਸ ਨੂੰ ਵੇਖ ਲਾਂਗੇ ਉਸਤਾਦ।
ਠੀਕ ਆ, ਮਾਲ ਟਾਈਮ ਸਿਰ ਪਹੁੰਚਾ ਦਿਓ।
ਠੀਕ ਸਰ। ਕੋਈ ਨੀ, ਉਹ ਤੇ ਪਹੁੰਚ ਤੇ ਜਾਂਦੇ ਨੇ, ਨਾਲੇ ਉਹ ਵੀ ਪੁੱਛਦੇ ਤੁਹਾਡੇ ਬਾਰੇ।
ਕੋਈ ਨੀ ਕੋਈ ਨੀ, ਮਿਲਾਂਗੇ ਉਹਨਾਂ ਨੂੰ ਵੀ ਜਲਦੀ।
ਉਹ ਉਸਤਾਦ ਰੋਟੀ ਪਾਣੀ ਖਾ ਲਿਆ ਸੀ?
ਹਾਂ ਹਾਂ ਖਾ ਲਿਆ ਇਹ।
ਤੇ ਭੋਲੇ ਦਾ ਧਿਆਨ ਚੱਜ ਨਾਲ ਰੱਖਦਾ ਹੈ ਕਿ ਨਹੀਂ?
ਉਹ ਭੋਲਾ ਯਾਰ ਕੱਲ ਦਾ ਗਿਆ ਈ ਉਹ, ਤੇ ਹੁਣ ਸਵੇਰੇ ਟੱਕਰਿਆ ਈ ਉਹ, ਤੇਰੇ ਸਾਹਮਣੇ ਆ, ਕੀ ਕਰਦਾ ਵੇਖ ਲਾ।
ਯਾਰ ਅਸੀਂ ਵੀ ਆਏ ਤੇ ਬੜਾ ਔਖਾ ਜਿਹਾ ਕੋਈ ਚੱਕਰ ਗਿਆ।
ਪਤਾ ਨੀ ਉਹਨੂੰ ਪੁੱਛੀ ਮਾਰ ਆਵਾਜ਼ ਉਹਨੂੰ।
ਭੋਲੇ ਓਏ,
ਉਸਤਾਦ, ਨਾਲੇ ਭਾਰਾਂ ਸਿਰ ਪੈਂਦਾ ਭੋਲਾ ਹਨਾ।
ਭੋਲੇ
ਕੀ ਗੱਲ ਆ?
ਉਹ ਕਿੱਥੇ ਆ? ਇੱਧਰ ਆ। ਭੋਲੇ ਕੱਲ ਚੰਗੀ ਕੀਤੀ ਯਾਰ ਤੂੰ, ਜਦੋਂ ਤੇਰੀ ਲੋੜ ਹੀ ਤੂੰ ਲੱਭਾ ਹੀ ਨਹੀਂ। ਉਦਾਂ ਤੂੰ ਕਹਿੰਦਾ ਵੀ ਮੈਂ ਤੁਹਾਡੇ ਨਾਲ ਰਲਣਾ ਕੰਮ ਕਰਨਾ, ਇਦਾਂ ਤੇ ਤੂੰ ਬਣ ਗਿਆ ਬਦਮਾਸ਼।
ਆ ਵੇਖ ਭਰਾਵਾ, ਜਿਹੜੇ ਕੰਮ ਤੁਸੀਂ ਕਰਦੇ ਮੈਂ ਨਹੀਂ ਇਹ ਕੰਮ ਕਰਨੇ। ਕੱਲ ਦਾ ਮੈਂ ਤੁਹਾਡਾ ਸਭ ਕੁਝ ਵੇਖ ਲਿਆ ਜੇ, ਮੇਰੇ ਕੋਲ ਪੁਲਿਸ ਦੇ ਪੱਟੇ ਨਹੀਂ ਚੱਲੇ ਜਾਂਦੇ। ਚੁੱਕੋ ਆਪਣਾ ਉਸਤਾਦ ਦੇ ਡੰਡੀ ਬੋਰੀ ਬਿਸਤਰਾ ਗੋਲ ਕਰੋ ਆਪਣਾ ਤੇ ਚਲੋ ਇੱਥੋਂ।
ਤੂੰ ਬੋਲਦਾ ਕਿੱਦਾਂ ਓਏ? ਜੇ ਅਸੀਂ ਕੱਲ ਨਿਗਾਹ ਉਹਨੂੰ ਸਕਦੇ ਨਾ, ਤੈਨੂੰ ਵੀ ਨਿਗਾਹ ਦਾਂਗੇ, ਤੈਨੂੰ ਦੱਸ ਦਿੰਦਾ ਹੀ। ਅਸੀਂ ਚੱਲ ਜਾਂਦੇ ਆ, ਪਰ ਗਾਂਹ ਕਿਤੇ ਸਾਡੇ ਨਾਲ ਕੰਮ ਪਿਆ ਫਿਰ ਤੈਨੂੰ ਦੱਸਾਂਗੇ, ਠੀਕ ਆ ਨਾ? ਚਲੋ ਉਸਤਾਦ ਚੱਲੀਏ ਆਪਾਂ।
ਉਸਤਾਦ।
ਚਲ ਫੜ ਉਸਤਾਦ ਨੂੰ ਭਿੰਦੇ, ਧਿਆਨ ਨਾਲ ਉਸਤਾਦ।
ਭੋਲੇ, ਕੰਮ ਪਿਆ ਨਾ ਮੇਰੇ ਨਾਲ, ਮੈਂ ਦੱਸੂ।
ਤੈਨੂੰ ਦੱਸਾਂਗੇ ਉਸਤਾਦ ਬਾਅਦ ਚ ਲੋੜ ਪਈ ਤਾਂ।
ਚੱਲ ਚੱਲ ਉਸਤਾਦ, ਆਪਾਂ ਚੱਲਦੇ ਆ। ਕੋਈ ਨਹੀਂ, ਜਦੋਂ ਤੈਨੂੰ ਲੋੜ ਪਈ ਫਿਰ ਦੱਸਾਂਗੇ ਤੈਨੂੰ।
ਦਫਾ ਹੋ ਮੇਰੇ ਘਰੋਂ, ਦਫਾ ਹੋ।
ਉਹ ਚੱਲ ਜਾਂਦੇ ਆ, ਚੱਲ ਜਾਂਦੇ ਆ, ਐਵੇਂ ਔਖਾ ਜਿਹਾ ਹੋਈ ਜਾਂਦਾ।
ਚੱਲ ਚੱਲ ਚੱਲ, ਨਿਕਲੋ ਨਿਕਲੋ। ਨਿਕਲੋ ਨਿਕਲੋ।
ਤੇਰੇ ਵਰਗੇ ਨੂੰ ਤੇਰੇ ਵਰਗੇ ਨੂੰ
ਉਸਤਾਦ ਨੂੰ ਪਤਾ ਉਸਤਾਦ ਨੂੰ ਗਿਆ।
ਚਲੋ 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 ਚਲੋ।
ਉਹ ਵੇਖ ਲਾਂਗੇ ਤੈਨੂੰ, ਤੇਰੇ ਵਰਗੇ ਨੂੰ ਲੰਘਾਉਣ ਦਾ ਟਾਈਮ ਨਹੀਂ ਲਾਉਂਦੇ ਹੁੰਦੇ ਅਸੀਂ, ਠੀਕ ਆ ਨਾ?
ਉਹ ਚੱਲ ਚੱਲ ਚੱਲ, ਤੁਰਿਆ ਜਾ ਪਹਿਲਾਂ।
ਉਸਤਾਦ ਫੜੀ ਨੂੰ ਮਟਣਾ ਵੇਖ ਨਾ ਲਵਾਂ।
ਉਹ ਨਹੀਂ ਨਹੀਂ, ਛੱਡ, ਦਫਾ ਕਰ।
ਚੱਲ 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 ਗਾ, ਜਾਓ ਜਾਓ ਜਾਓ, ਨਿਕਲੋ ਇੱਥੋਂ। ਤੁਹਾਡੇ ਵਰਗੇ ਵੱਡੇ ਬਦਮਾਸ਼ ਮੈਂ ਬਥੇਰੇ ਵੇਖੇ ਆ।
ਚੱਲ ਉਸਤਾਦ ਚੱਲ, ਪਿੰਦਿਆ ਮਾੜ ਮੋਟਰਸਾਈਕਲ ਯਾਰ, ਚਲੀਏ।
ਆ ਛਿੰਦਾ ਆਈਓ, ਇਹਨੂੰ ਕਿਹਾ ਸੀ ਕੰਜਰ ਨੂੰ ਵੀ ਨਾ ਜਾਈਂ ਕਿਤੇ, ਤੇ ਫਿਰ ਵੀ ਆ ਗਿਆ ਸੀ ਮੋਟਰ ਤੇ। ਉਹ ਛਿੰਦਿਆ, ਉਹ ਤੈਨੂੰ ਕਿਹਾ ਸੀ ਕੁੰਡੀ ਲਾ ਕੇ ਘਰੇ ਨਹੀਂ ਯਾਰ, ਤੇ ਤੂੰ ਫੇਰ ਮੋਟਰ ਤੇ ਆ ਗਿਆ।
ਉਹ ਵੀਰ, ਮੇਰਾ ਘਰੇ ਦਿਲ ਨਹੀਂ ਲੱਗਣ ਡਿਆ, ਮੈਂ ਤਾਂ ਆ ਗਿਆ ਮੋਟਰ ਤੇ।
ਉਹ ਮੈਨੂੰ ਟੈਨਸ਼ਨ ਪਈ ਸੀ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਿਆ ਵਾ, ਤੇ ਤੂੰ ਦੱਸ ਤੇ ਜਾਂਦਾ ਮੈਨੂੰ ਹੈ।
ਮੈਂ ਤੇ ਵੀਰ ਬੜਾ ਚਿਰ ਉਡੀਕਦਾ ਰਿਹਾ ਵੀ ਵੀਰ ਆਏਗਾ ਤੇ ਫੇਰ ਹੀ ਜਾਵਾਂਗੇ, ਪਰ ਤੂੰ ਯਾਰ ਟਾਈਮ ਹੀ ਬੜਾ ਲਾਤਾ। ਤੇ ਆ ਉਹ ਸਿਰ ਕਿੱਥੋਂ ਪੜਵਾ ਲਿਆ ਈ?
ਉਹ ਕੁਝ ਨਹੀਂ ਯਾਰ, ਮਾੜਾ ਜਿਹਾ ਤਿਲਕ ਗਿਆ ਤੇ ਉਹਦੇ ਕਰਕੇ ਸੱਟ ਲੱਗ ਗਈ ਮਾੜੀ।
ਯਾਰ ਤਿਲਕ ਕੇ ਸਿਰ ਤੇ ਸੱਟ ਲੱਗਦੀ ਆ?
ਆਹੋ ਯਾਰ, ਮਾੜੀ ਜਿਹੀ ਲੱਗ ਗਈ।
ਵੀਰ, ਉਹ ਡਿੱਗ ਕੇ ਕਿੰਨੀਆਂ ਕੁ ਸੱਟਾਂ ਲਵਾ ਲੀਆਂ ਨੇ? ਗੱਲ ਤੇ ਮੈਨੂੰ ਕੁਝ ਹੋਰ ਲੱਗਦੀ ਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ।
ਉਹ ਵੀਰੇ, ਸੱਚੋ ਸੱਚ ਦੱਸ ਯਾਰ, ਗੱਲ ਕੀ ਹੋਈ ਆ? ਆ ਤਿਲਕ ਕੇ ਸੱਟਾਂ ਨਹੀਂ ਲੱਗੀਆਂ ਹੈਗੀਆਂ?
ਉਹ ਨਹੀਂ, ਕੁਝ ਨਹੀਂ ਹੋਇਆ, ਉਹ ਕੁਝ ਨਹੀਂ ਹੋਇਆ।
ਤੂੰ ਕੈਦੋ ਨੂੰ ਮਿਲਣ ਗਿਆ ਸੀ, ਮੈਨੂੰ ਪਤਾ ਉੱਥੇ ਕੋਈ ਗੱਲਬਾਤ ਹੋਈ ਤੇਰੀ।
ਉਹ ਠੀਕ ਆ ਯਾਰ ਮੈਂ, ਕੁਝ ਨਹੀਂ ਹੋਇਆ ਮੈਨੂੰ।
ਯਾਰ ਮੈਨੂੰ ਪੱਕਾ ਪਤਾ ਤੇਰੀ ਕੈਦੋ ਨਾਲ ਗੱਲਬਾਤ ਹੋਈ ਕੋਈ।
ਉਹ ਨਹੀਂ ਕਹਿਣ ਡਿਆ ਨਾ, ਨਹੀਂ।
ਯਾਰ ਮੇਰੇ ਤੱਕ ਅਸੀਂ ਸੀਮਤ ਸੀ, ਉਹਨੇ ਤੈਨੂੰ ਕਿੱਦਾਂ ਹੱਥ ਲਾਇਆ ਯਾਰ? ਕੋਈ ਨਹੀਂ, ਉਹਨਾਂ ਦੇ ਮੈਂ ਨਜਿੱਠਦਾ।
ਉਹ ਬੱਸ ਕਰ ਭਰਾ, ਅੱਗੇ ਤੇਰੇ ਪਾਏ ਸਿਆਪੇ ਭੁਗਤਣ ਡਿਆ ਮੈਂ।
ਓ ਯਾਰ ਮੈਂ ਕੀ ਕਰ ਦਿੱਤਾ ਹੁਣ?
ਉਹ ਤੂੰ ਨਾ ਕਹਿ ਦੋ ਤੇ ਸੱਟ ਲਾਂਦਾ ਲੱਤ ਤੇ, ਤੇ ਨਾ ਕੁਝ ਹੁੰਦਾ।
ਗਾਮੇ ਵੀਰ, ਚੱਲ ਆ ਹੁਣ ਹਿਸਾਬ ਕਰ ਲੈਨੇ ਉਹਦਾ।
ਉਹ ਇੱਧਰ ਆ, ਤੂੰ ਇੱਧਰ ਆ, ਬਹਿ ਇੱਥੇ। ਅੱਗੇ ਯਾਰ ਮੈਂ ਪਾਏ ਤੇਰੇ ਪਵਾੜੇ ਸਹੀ ਕਰਕੇ ਆਇਆ ਵਾਂ, ਤੂੰ ਹੋਰ ਅੱਗੇ ਜਾ ਕੇ ਪੰਗਾ ਪਾਏਗਾ। ਬਹਿ ਜਾ ਟਿਕ ਕੇ ਇੱਥੇ। ਉਹ ਤੈਨੂੰ ਪਤਾ ਨਹੀਂ ਆ ਕੈਦੋ ਦੀ ਪਹੁੰਚ ਕਿੱਥੇ ਤੱਕ ਆ? ਉਹਦੇ ਬੰਦੇ ਅੱਗੇ ਵੀ ਮੇਰਾ ਖਹਿੜਾ ਨਹੀਂ ਛੱਡਣ ਡਏ। ਮੈਂ ਅੱਗੇ ਬੜੀ ਔਖੀ ਉਹਦੇ ਨਾਲ ਸੈਟਲਮੈਂਟ ਕੀਤੀ ਆ। ਮੈਂ ਉਹਦੇ ਕੋਲ ਕੱਲ ਦਾ ਟਾਈਮ ਲੈਣਾ, ਫਿਰ ਬਹਿ ਕੇ ਆਪਾਂ ਸਾਰਾ ਮਸਲਾ ਹੱਲ ਕਰਾਂਗੇ। ਤੂੰ ਹੁਣ ਉਹਦੇ ਨਾਲ ਕੋਈ ਵੀ ਫਾਲਤੂ ਗੱਲ ਨਹੀਂ ਕਰਨੀ, ਠੀਕ ਆ? ਹੁਣ ਜਿੱਦਾਂ ਵੀ ਮੈਂ ਕਵਾਂਗਾ ਨਾ, ਉਦਾਂ ਹੀ ਚੱਲਣਾ ਵਾ, ਨਹੀਂ ਤੇ ਬਾਅਦ ਵਿੱਚ ਜਾ ਕੇ ਸਾਡੇ ਲਈ ਔਖਾ ਹੋਊਗਾ।
ਗਾਮੇ ਵੀਰ, ਹੁਣ ਉਹ ਨਹੀਂ ਬਚਦਾ। ਉਹਨੇ ਤੈਨੂੰ ਕਿੱਦਾਂ ਹੱਥ ਲਾਇਆ ਯਾਰ?